ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਬਈ ਸਾਰੀ ਸੰਗਤ ਠੀਕ ਠਾਕ ਹੋਵੋਗੇ ਤੇ ਜਿਹੜੇ ਵੀਰ ਆਪਣੇ ਚੈਨਲ ਤੇ ਹੁਣ ਪਹਿਲੀ ਵਾਰ ਆਏ ਆ, ਉਹ ਚੈਨਲ ਨੂੰ ਜਰੂਰ subscribe ਕਰ ਲਿਓ ਤੇ ਇੱਕ like comment ਜਰੂਰ ਕਰਕੇ ਦੱਸਿਆ ਕਰੋ ਤੁਸੀਂ ਕਿੱਥੋਂ ਸਾਡੀ ਵੀਡੀਓ ਦੇਖਦੇ ਹੋ ਬਈ, ਉਸ ਨਾਲ ਹੌਸਲਾ ਅਫਜ਼ਾਈ ਹੁੰਦੀ ਹੈ। ਚਲੋ ਅੱਜ ਗੱਲ ਕਰਦੇ ਹਾਂ, ਅੱਜ ਦਾ ਵਿਸ਼ਾ ਬਈ ਆਪਣਾ ਕਿਸਾਨਾਂ ਵਾਸਤੇ, ਖੇਤੀਬਾੜੀ ਵਾਸਤੇ। ਜਿਹੜੇ ਭਰਾਵਾਂ ਨੇ, ਕਿਸਾਨ ਭਰਾਵਾਂ ਨੇ ਨਰਮੇ ਦੀ ਫਸਲ ਲਾਈ ਹੋਈ ਹੈ, ਨਰਮੇ ਫਸਲ ਹੈਗੀਆਂ ਇੱਕ ਤਾਂ ਇਹ ਜਿਹੀਆਂ, ਮੰਨ ਲਓ ਇਹਨਾਂ ਨੂੰ ਲੋਕ ਮਾੜਾ ਕਹਿ ਦਿੰਦੇ ਆ ਜੀ, ਲੱਕ ਲੱਕ ਜੇ ਕੱਦ ਹੈਗਾ, 4 ਫੁੱਟ ਦਾ ਕੱਦ ਨਰਮੇ ਦਾ। ਇੱਕ ਉਹ ਸਾਹਮਣੇ ਖੜਾ ਵੀ, ਉਹ ਨਰਮਾ ਜਿਹੜਾ ਜਮਾਂ ਕੰਧ ਬਣਿਆ ਖੜਾ, ਠੀਕ ਹੈ, ਉਹ ਇਹਦਾ ਸੁੰਡੀ ਪਈ ਲੋ ਪੱਕੀ। ਤੇ ਜਿਹੜੇ ਭਰਾਵਾਂ ਦਾ ਨਰਮਾ ਇਹੋ ਜਿਹਾ, ਉਹ ਹੌਸਲਾ ਨਾ ਛੱਡੋ, ਇਹ ਤੁਹਾਨੂੰ ਵਧੀਆ ਝਾੜ ਦੇਊਗਾ ਇਹ ਨਰਮਾ ਵੀ। ਜਿਹੜੇ ਬਿਰਲੇ ਆ, 20 ਮਣ ਤੋਂ ਮੈਂ ਲਿਖ ਕੇ ਲੈ ਲੈਣਾ, ਸਪਰੇਆਂ ਕਰੀ ਆ ਮੇਰੇ ਮੁਤਾਬਕ ਜਿਵੇਂ ਜਿਵੇਂ ਮੈਂ ਦੱਸੂਗਾ। ਆਜੋ ਹੁਣ ਤੁਹਾਨੂੰ ਦੱਸਦੇ ਹਾਂ ਪਹਿਲਾਂ ਇਹਦਾ ਕੱਦ ਵਧਾਉਣ ਵਾਸਤੇ ਤੇ ਫਲ ਫੁੱਲ ਚੱਕੇ ਇਹਦੇ ਵਾਸਤੇ ਕੀ ਪਾਈਏ। ਬਣੇ ਰਹੋ ਵੀਡੀਓ। ਇਹਦੇ ਵਿੱਚ ਪਾਉਣਾ ਸਲਫਰ। ਮੈਂ ਤੁਹਾਨੂੰ ਕੋਈ ਕੰਪਨੀ ਰਿਕਮੈਂਡ ਨਹੀਂ ਕਰਦਾ, ਕੋਈ ਕਿਸੇ ਵੀ ਕੰਪਨੀ, ਵਧੀਆ ਕੰਪਨੀ ਦਾ ਲਿਆ ਕੇ ਤੁਸੀਂ ਥੋੜ੍ਹੀ 5 ਕਿਲੋ ਰੇਹ ਲੈ ਲਿਓ ਜੀਰੇ ਦੀ ਤੇ ਉਹਦੇ ਵਿੱਚ ਥੋੜ੍ਹਾ ਛਿੱਟਾ ਲਾ ਕੇ ਇਸ ਤਰ੍ਹਾਂ ਮਿਕਸ ਕਰਕੇ ਤੁਹਾਡਾ ਮਿਕਸਚਰ ਬਣ ਜੂਗਾ। ਉਸ ਤੋਂ ਬਾਅਦ ਛਿੱਟਾ ਦੇ ਕੇ ਸੀਲਰ ਜ਼ਰੂਰ ਲਾਇਓ ਤਾਂ ਕਿ ਨਰਮੇ ਤੱਕ ਸਾਰੀ ਖੁਰਾਕ ਪਹੁੰਚ ਸਕੇ। ਇੱਕ ਬਈ ਆਪਾਂ ਤੁਹਾਨੂੰ ਹੋਰ ਪਤਾ ਹੋਵੇ, ਇੱਕ 20 ਰੁਪਿਆਂ ਦੀ ਸ਼ੀਸ਼ੀ ਹੈ, ਪ੍ਰੋਡਕਟ ਹੈ, ਉਹਦੇ ਨਾਲ ਨਾ ਯੂਰੀਆ DAP ਦਿਖਾਉਣ ਦੀ ਲੋੜ ਹੀ ਨਹੀਂ। ਜੇ ਤੁਸੀਂ ਵੀ ਚਾਹੁੰਦੇ ਹੋ ਵੀ ਤੁਹਾਨੂੰ ਵੀ ਜਾਣਕਾਰੀ ਦੇਵਾਂ ਮੈਂ ਵੀਡੀਓ ਬਣਾ ਕੇ, ਤਾਂ ਆਪਣੇ comment ਾਂ ਦੇ ਵਿੱਚ ਜ਼ਰੂਰ ਦੱਸਿਓ। ਨਾਲੇ ਵੀਡੀਓ ਨੂੰ ਭਰਾ ਬਣ ਕੇ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜਿੰਨੇ ਵੀ ਕਿਸਾਨ ਭਰਾ ਸਾਰਿਆਂ ਵਾਸਤੇ। ਆਹ ਦੇਖੋ, ਆਹ ਮੱਧਮ ਜਿਹੇ ਨਰਮੇ ਨੇ, ਇਹ ਸਾਰੇ ਵਧੀਆ ਫਸਟ ਕਲਾਸ ਝਾੜ ਦੇਣਗੇ। ਦੇਖਿਆ ਬਈ ਪਿਛਲੇ ਗੇੜੇ ਸਾਡੇ ਵੀ ਬਹੁਤ ਵਧ ਗਿਆ ਨਰਮਾ। ਜਿਹੜੇ ਭਰਾਵਾਂ ਦਾ ਚਲੋ ਸੰਘਣਾ ਨਰਮਾ, ਉਹਨਾਂ ਨੂੰ ਆਪਾਂ ਐਂ ਕਹਿਣਾ ਚਾਹੁੰਦੇ ਬਈ ਬਿਰਲਾ ਕਰ ਦਿਓ ਨਰਮਾ, ਠੀਕ ਹੈ, ਕੁਛ ਨਹੀਂ ਹੁੰਦਾ ਨਰਮੇ ਨੂੰ, ਜਿੰਨਾ ਬਿਰਲਾ ਹੋਊਗਾ ਉਨੀ ਹਵਾ ਕ੍ਰਾਸ ਹੋਊਗੀ ਤਾਂ ਉਨਾ ਹੀ ਫਲ ਵੱਧ ਲੱਗੂਗਾ। ਨਹੀਂ ਬਈ ਉਹ ਜਿਹੜੇ ਤੇ ਵੀ ਟੱਪੀ ਦਾ ਨਹੀਂ ਨਾ ਬੰਦੇ ਤੋਂ, ਉਹ ਤਾਂ ਸੁੰਡੀ ਪੱਕੀ ਪਈ ਲੈ। ਦੇਖਿਆ ਰਿਜ਼ਲਟ ਖੜਕੜ ਸਾਰੇ। ਤੇ ਬਾਕੀ ਤੁਹਾਨੂੰ ਸਪਰੇਆਂ ਦੱਸਾਂਗੇ, ਸਪਰੇਆਂ ਉਵੇਂ ਤੋਂ ਉਵੇਂ ਕਰੀ ਜਾਇਓ। ਜਿਹੜੇ ਭਰਾਵਾਂ ਦਾ ਨਰਮਾ ਮੇਰੇ ਵਰਗਾ ਇਸ ਤਰ੍ਹਾਂ ਦਾ ਛੋਟਾ, ਮੰਨਣਾ ਵੀ ਜਿਹਨੂੰ ਮਾੜਾ ਕਹਿੰਦੇ ਆ, ਸਿੱਧਾ ਤੁਹਾਨੂੰ ਪੰਜਾਬੀ ਸ਼ਬਦਾਂ 'ਚ ਦੱਸਾਂ, ਤੇ ਆਪਾਂ ਵਧੀਆ ਝਾੜ ਕੱਢ ਕੇ ਦੇਵਾਂਗੇ ਤੁਹਾਨੂੰ। ਆਪਣੇ ਨਾਲ ਤੁਸੀਂ ਪੇਜ ਨਾਲ ਬਣੇ ਰਹੋ ਤੇ ਚੈਨਲ ਨੂੰ ਜ਼ਰੂਰ subscribe ਕਰੋ। ਜੇ ਫੇਸਬੁੱਕ ਤੇ ਵੀਡੀਓ ਦੇਖਦੇ ਹੋ ਤਾਂ ਫੋਲੋ ਕਰ ਲਿਓ ਤੇ ਜੇ YouTube ਤੇ ਦੇਖ ਰਹੇ ਹੋ ਤਾਂ ਬਾਈ ਤੁਸੀਂ ਜ਼ਰੂਰ ਜ਼ਰੂਰ ਆਪਣੇ ਚੈਨਲ ਨੂੰ subscribe ਕਰਕੇ ਵੀਡੀਓ ਤੇ comment ਜ਼ਰੂਰ ਕਰਕੇ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਦੇਖ ਰਹੇ ਹੋ ਵੀਡੀਓ। ਆਪਣੇ like comment ਕਰਿਆ ਕਰੋ ਬਾਈ। ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਚੜ੍ਹਦੀ ਕਲਾ 'ਚ ਰੱਖੇ ਸਾਰੇ ਸੰਗਤ ਨੂੰ, ਸਰਬੱਤ ਦਾ ਭਲਾ ਕਰੀਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਹੈ।